ਮੁਗਲ ਸਭਾ ਵਿੱਚ ਸਾਹਿਬਜ਼ਾਦਿਆਂ ਦੀਆਂ ਪੇਸ਼ੀਆਂ ਦੇ ਦੌਰਾਨ ਸਾਹਿਬਜ਼ਾਦਿਆਂ ਨੂੰ ਕਈ ਪ੍ਰਕਾਰ ਦੇ ਲਾਲਚ ਦੇ ਕੇ ਉਹਨਾਂ ਨੂੰ ਆਪਣਾ ਦੀਨ ਛੱਡਣ ਲਈ ਕਿਹਾ ਗਿਆ, ਪਰ ਸਾਹਿਬਜ਼ਾਦੇ ਅਡੋਲ ਰਹੇ। ਵਜ਼ੀਰ ਖਾਂ ਨੇ ਕਾਜੀ ਨੂੰ ਕਿਹਾ ਕਿ ਇਹਨਾਂ ਨੂੰ ਸ਼ਰ੍ਹਾ ਦੇ ਮੁਤਾਬਕ ਫਤਵਾ ਸੁਣਾ ਦਿਓ। ਸ਼ੇਰ ਮੁਹੰਮਦ ਖਾਂ, ਜੋ ਮਲੇਰਕੋਟਲੇ ਦਾ ਨਵਾਬ ਸੀ, ਉਸ ਨੇ ਗੁਰੂ ਲਾਲਾ ਲਈ ਹਾਅ ਦਾ ਨਾਅਰਾ ਮਾਰਿਆ। ਉਸ ਨੇ ਕਿਹਾ ਕਿ ਬਾਪ ਦਾ ਬਦਲਾ ਅਸੀਂ ਬੱਚਿਆਂ ਕੋਲੋਂ ਨਹੀਂ ਲੈ ਸਕਦੇ, ਇਹ ਦੀਨ ਦੇ ਵਿਰੁੱਧ ਹੈ। ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਵਜ਼ੀਰ ਖਾਂ ਦੀ ਕੈਦ ਵਿੱਚ ਠੰਡੇ ਬੁਰਜ ਵਿੱਚ ਖਾਣ ਪੀਣ ਨੂੰ ਵੀ ਨਹੀਂ ਦਿੱਤਾ ਜਾਂਦਾ ਸੀ। ਇਹ ਖਬਰ ਭਾਈ ਮੋਤੀ ਰਾਮ ਜੀ ਨੂੰ ਮਿਲੀ, ਜੋ ਗੁਰੂ ਪਿਆਰ ਵਿੱਚ ਭਿੱਜੀ ਹੋਈ ਰੂਹ ਸੀ। ਠੰਡੇ ਬੁਰਜ ਵੱਲ ਆਮ ਬੰਦੇ ਦੇ ਜਾਣ ਦੀ ਮਨਾਹੀ ਸੀ, ਜਿਸ ਕਰਕੇ ਮੋਤੀ ਰਾਮ ਨੇ ਪਹਿਰੇਦਾਰਾਂ ਨੂੰ ਗਹਿਣਿਆਂ ਦਾ ਲਾਲਚ ਦੇ ਕੇ ਮਾਤਾ ਜੀ ਅਤੇ ਗੁਰੂ ਲਾਲਾ ਨੂੰ ਦੁੱਧ ਪਿਆ ਕੇ ਉਹਨਾਂ ਦੀ ਸੇਵਾ ਕੀਤੀ। ਬਾਅਦ ਵਿੱਚ ਜਦ ਵਜ਼ੀਰ ਖਾਂ ਨੂੰ ਇਸ ਦਾ ਪਤਾ ਲੱਗਾ ਤਾਂ ਉਸ ਨੇ ਭਾਈ ਮੋਤੀ ਰਾਮ ਮਹਿਰਾ ਜੀ ਨੂੰ ਪਰਿਵਾਰ ਸਮੇਤ ਕੋਹਲੂ ਵਿੱਚ ਪੀੜ ਕੇ ਸ਼ਹੀਦ ਕਰਵਾ ਦਿੱਤਾ ਸੀ।